ਬੈਰੀਗੇਟਿੰਗ ਸੀਗੀ, ਦੋ ਰਸਤੇ ਬਣੇ ਹੋਏ ਸੀਗੇ ਤੇ ਉੱਥੇ ਜਿਹੜੀ ਬੈਰੀਗੇਟਿੰਗ ਆ ਉਹ ਟੁੱਟ ਗਈ।
ਹੂੰ ਜਿਵੇਂ ਰਿਪੋਰਟਸ ਕਹਿੰਦੀਆਂ ਨੇ ਕਿ ਦੋ ਤਿੰਨ ਬੰਦੇ ਉਹ ਬੈਰੀਕੇਡਾਂ ਦੇ ਵਿੱਚੋਂ ਅੜਕ ਕੇ ਹੇਠਾਂ ਡਿੱਗ ਗਏ, ਰੌਲਾ ਪੈ ਗਿਆ, ਤਾਂ ਫਿਰ ਭੱਗ ਦੌੜ ਮਚਦੀ ਹੈ। ਤੇ ਜਦੋਂ ਭੱਗ ਦੌੜ ਮਚਦੀ ਹੈ ਤੇ ਉਦੋਂ ਕੁਝ ਵੀ ਆਸੇ-ਪਾਸੇ ਭੀੜ ਆ ਨਾ ਜਿਹੜੀ, ਉਹ ਦੇਖਦੀ ਨਹੀਂ ਆ ਵੀ ਉਹਦੇ ਰਾਹ 'ਚ ਕੀ ਆ ਰਿਹਾ ਹੈਗਾ, ਕੀ ਹੋ ਰਿਹਾ।
ਉਹ ਜਦੋਂ ਚੇਂਜਿੰਗ ਰੂਮ ਟੈਂਟ ਸੀਗਾ ਉਹ ਥੱਲੇ ਡਿੱਗਿਆ ਤਾਂ ਉੱਥੇ ਹੋਰ ਅਫੜਾ ਤਫੜੀ ਮਚ ਗਈ।
ਪ੍ਰਸ਼ਾਸਨ ਨੂੰ ਵੀ ਕਸੂਰਵਾਰ ਠਹਿਰਾ ਰਹੇ ਨੇ ਕਿ ਜੀ ਪ੍ਰਸ਼ਾਸਨ ਇਹਦੇ ਪਿੱਛੇ ਕਸੂਰਵਾਰ ਆ, ਪਰ ਉਹੀ ਆਪਾਂ ਗੱਲ ਪਹਿਲਾਂ ਹੀ ਦੱਸਤੀ ਕਿ ਐਡਾ ਵੱਡਾ ਕਰਾਊਡ ਹੋ ਜਾਂਦਾ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਵੀ ਹੱਥ ਦੇ ਵਿੱਚ ਕੁਝ ਨਹੀਂ ਰਹਿੰਦਾ।
ਨਾਲ ਹੀ ਨਾਲ ਮੋਦੀ ਸਾਹਿਬ ਦੀ ਵੀ ਜਿਹੜੀ ਗੱਲ ਹੋਈ, ਯੋਗੀ ਚੀਫ ਮਿਨਿਸਟਰ ਨੇ ਯੂਪੀ ਦੇ, ਉਹਨਾਂ ਨਾਲ ਗੱਲ ਹੋਈ। ਅਮਿਤ ਸ਼ਾਹ ਇਸ ਮਸਲੇ ਦੇ ਉੱਤੇ ਬਣੇ ਹੋਏ ਨੇ ਲਗਾਤਾਰ।
ਇਕੱਠ ਜਿਹੜਾ ਦੱਸਿਆ ਜਾ ਰਿਹਾ ਤਕਰੀਬਨ ਅੱਠ ਤੋਂ ਦਸ ਕਰੋੜ ਸ਼ਰਧਾਲੂਆਂ ਦਾ ਦੱਸਿਆ ਜਾ ਰਿਹਾ, ਜੋ ਪ੍ਰਸ਼ਾਸਨ ਨੇ ਅੰਕੜੇ ਦਿੱਤੇ ਨੇ।
ਵੀਹ ਜਿਹੜੀਆਂ ਮੌਤਾਂ ਉਹ ਕਨਫਰਮ ਹੋ ਚੁੱਕੀਆਂ, ਹਾਲੇ ਤੱਕ ਕੋਈ ਪੁਸ਼ਟੀਕਰਨ ਅੰਕੜਾ ਨਹੀਂ ਆਇਆ ਇਹਦੇ ਉੱਤੇ। praygraj 'ਚ ਕੁੰਭ ਮੇਲੇ ਤੇ ਹੋਏ ਭਗਦੜ, ਦੱਸਿਆ ਜਾ ਰਿਹਾ ਹੈ ਕਿ ਵੀਹ ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਚਾਲੀ ਤੋਂ ਜ਼ਿਆਦਾ ਜ਼ਖਮੀ ਨੇ। ਹੋਇਆ ਕੀ ਅਸਲ 'ਚ, ਕਿਸ ਤਰੀਕੇ ਨਾਲ ਭਗਦੜ ਮੱਚੀ ਤੇ ਕੀ ਅਸਲ ਜਾਣਕਾਰੀ ਹੈ, ਗੱਲ ਕਰਾਂਗੇ ਰਾਜਦੀਪ ਨਾਲ। ਰਾਜਦੀਪ, ਅਸਲ 'ਚ ਗੱਲ ਕੀ ਹੋਈ ਉੱਥੇ?
ਜਗਪ੍ਰੀਤ, ਗੱਲ ਇਹ ਆ ਕਿ MAHAKUMBH ਆ ਜਿਹੜਾ ਇਹ ਕਈ ਸਾਲਾਂ ਬਾਅਦ ਆਉਂਦਾ, ਇੱਕ ਸੌ ਚੁਤਾਲੀ ਸਾਲ ਮੰਨੇ ਜਾਂਦੇ ਆ ਕਿ ਇੱਕ ਸੌ ਚੁਤਾਲੀ ਸਾਲਾਂ ਬਾਅਦ MAHAKUMBH ਆਉਂਦਾ, ਤੇ ਹੁਣ ਇਦੋਂ ਬਾਅਦ ਇੱਕ ਸੌ ਚੁਤਾਲੀ ਸਾਲਾਂ ਬਾਅਦ ਯਾਨੀ ਕਿ ਆਪਣੀ ਆਉਣ ਵਾਲੀਆਂ ਦੋ ਪੀੜ੍ਹੀਆਂ ਤੋਂ ਬਾਅਦ ਇਹ ਜਿਹੜਾ ਉਹਨਾਂ ਨੂੰ ਦੇਖਣ ਨੂੰ ਮਿਲੂਗਾ।
ਜੀ ਜੀ
ਤਾਂ ਜਿਹੜੇ ਮੰਨਦੇ ਆ, ਜਿਨ੍ਹਾਂ ਦੀ ਸ਼ਰਧਾ ਭਾਵਨਾ ਹੈਗੀ ਆ ਕਿ ਅਸੀਂ ਉੱਥੇ ਜਾ ਕੇ ਡੁਬਕੀ ਲਾਉਣੀ ਆ, ਇਸ਼ਨਾਨ ਕਰਨਾ, ਤਾਂ ਉਹ ਸ਼ਰਧਾਲੂ ਜਾਂਦੇ ਆ ਤੇ ਸ਼ਰਧਾਲੂ ਦੂਰੋਂ ਦੂਰੋਂ ਆਉਂਦੇ ਆ। ਇਕੱਠ ਜਿਹੜਾ ਦੱਸਿਆ ਜਾ ਰਿਹਾ ਤਕਰੀਬਨ ਅੱਠ ਤੋਂ ਦਸ ਕਰੋੜ ਸ਼ਰਧਾਲੂਆਂ ਦਾ ਦੱਸਿਆ ਜਾ ਰਿਹਾ, ਜੋ ਪ੍ਰਸ਼ਾਸਨ ਨੇ ਅੰਕੜੇ ਦਿੱਤੇ ਨੇ। ਪ੍ਰਸ਼ਾਸਨ ਦੇ ਦੱਸਣ ਅਨੁਸਾਰ ਤੇ ਅੱਠ ਤੋਂ ਦਸ ਕਰੋੜ ਉੱਥੇ ਲੋਕ ਪਹੁੰਚੇ। ਹੁਣ ਜਦੋਂ ਐਡਾ ਇਕੱਠ ਹੁੰਦਾ ਗਾ, ਇੰਨਾ ਕਰਾਊਡ ਹੋ ਜੇ, ਤਾਂ ਉਸਨੂੰ ਕੰਟਰੋਲ ਕਰਨਾ ਸੌਖਾ ਨਹੀਂ ਹੁੰਦਾ। ਹਾਲਾਂਕਿ ਇੱਥੇ ਪ੍ਰਸ਼ਾਸਨ ਜਿਹੜਾ ਵਧਾਈ ਦਾ ਪਾਤਰ ਆ, ਜਾਂ ਜਿਹੜਾ ਸਰਕਾਰਾਂ ਨੇ ਸਿਸਟਮ ਨੇ ਕਿ ਉਹਨਾਂ ਨੇ ਸੰਭਾਲਿਆ ਹੋਇਆ। ਅੰਕੜੇ ਕਹਿੰਦੇ ਆ ਕਿ ਸੱਠ ਹਜ਼ਾਰ ਤੋਂ ਵੱਧ ਜਿਹੜੇ ਸੈਨਿਕ ਉੱਥੇ ਤਾਇਨਾਤ ਕੀਤੇ ਗਏ ਆ ਤਾਂ ਜੋ ਪੂਰੇ ਮਾਹੌਲ ਨੂੰ ਕੰਟਰੋਲ ਕੀਤਾ ਜਾਵੇ, ਧਿਆਨ ਰੱਖਿਆ ਜਾਵੇ। ਸੀ ਸੀ ਟੀ ਵੀ ਕੈਮਰੇ ਲਗਾਏ ਹੋਏ ਆ, ਜਗ੍ਹਾ ਜਗ੍ਹਾ ਦੇ ਉੱਤੇ ਜਿਹੜੀ ਚੌਂਕੀਆਂ ਬਣਾਈਆਂ ਹੋਈਆਂ ਨੇ, ਹੈਲਪ ਰੂਮ ਬਣਾਏ ਹੋਏ ਆ, ਸੁਵਿਧਾ ਦਿੱਤੀ ਹੋਈ ਆ। ਹਰ ਤਰ੍ਹਾਂ ਦੀ ਕੋਸ਼ਿਸ਼ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਆ ਕਿ ਵੀ ਕਿਸੇ ਵੀ ਤਰ੍ਹਾਂ ਦੀ ਸ਼ਰਧਾਲੂਆਂ ਨੂੰ ਸਮੱਸਿਆ ਨਾ ਆਵੇ। ਦੂਰੋਂ ਦੂਰੋਂ ਲੋਕ ਆਉਂਦੇ ਆ, ਸ਼ਰਧਾ ਦੇ ਨਾਲ ਆਉਂਦੇ ਆ, ਇਸ਼ਨਾਨ ਕਰਦੇ ਆ। ਤੇ ਖਾਸ ਗੱਲ ਇਹ ਹੁੰਦੀ ਹੈ ਕਿ MAHAKUMBH ਦੇ ਅੰਦਰ ਜਿਹੜੇ ਕਹਿ ਦਈਏ ਆਪਾਂ ਸਾਧੂ ਸੰਤ ਮਹਾਤਮਾ ਹੁੰਦੇ ਆ, ਬਹੁਤ ਤਰ੍ਹਾਂ ਦੇ ਬਾਬੇ ਉੱਥੇ ਆਉਂਦੇ ਆ, ਜਿਵੇਂ ਅਗੋਰੀ ਵੀ ਆਉਂਦੇ ਆ ਉੱਥੇ, ਹੈ ਨਾ, ਨਾਗਾ ਸਾਧੂ ਵੀ ਉੱਥੇ ਆਉਂਦੇ ਆ, ਹਰ ਤਰ੍ਹਾਂ ਦੇ ਸੰਤ ਉੱਥੇ ਪਹੁੰਚਦੇ ਆ।
ਜਿਹੜੀ ਇਹ ਘਟਨਾ ਵਾਪਰੀ, ਇਹ ਵੀ ਇੱਕ ਕਰਾਊਡ ਦੇ ਹੀ ਕਾਰਨ ਆ। ਤੁਸੀਂ ਮੈਂ ਐਗਜ਼ਾਮਪਲ ਦੇਣਾ ਚਾਹਾਂਗਾ ਕਿ ਜਿਵੇਂ ਆਪਣੇ ਦਲਜੀਤ ਦਾ ਸ਼ੋਅ ਹੋਇਆ ਚੰਡੀਗੜ੍ਹ ਦੇ ਅੰਦਰ, ਜਾਂ ਕੋਈ ਕ੍ਰਿਕਟ ਦਾ ਮੈਚ ਹੁੰਦਾ, ਜਦੋਂ ਆਡੀਅੰਸ ਦੇਖਣ ਆਉਂਦੀ ਹੈ ਤਾਂ ਆਪਾਂ ਦੇਖਦੇ ਹਾਂ ਕਿ ਪੂਰਾ ਸ਼ਹਿਰ ਇੱਕ ਤਰੀਕੇ ਦੇ ਨਾਲ ਬੰਦ ਹੋ ਜਾਂਦਾ, ਕਿੰਨਾ ਟ੍ਰੈਫਿਕ ਹੋ ਜਾਂਦਾ, ਉਹਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ, ਨਾਲ ਪੰਜਾਹ ਸੱਠ ਹਜ਼ਾਰ ਬੰਦਾ ਹੁੰਦਾ ਹਨਾ।
ਬਿਲਕੁਲ, ਉਹ ਸਿਰਫ ਪੰਜਾਹ ਹਜ਼ਾਰ ਦਾ ਇਕੱਠ ਹੁੰਦਾ। ਮੌਨੀ ਅਮਾਵਸਿਆ ਦੀ ਰਾਤ ਸੀਗੀ ਕੱਲ ਜਦੋਂ ਇਹ ਭਗਦੜ ਮਚੀ।
ਹੂੰ
ਟੋਟਲ ਦੱਸਿਆ ਜਾ ਰਿਹਾ ਕਿ ਦਸ ਤੋਂ ਬਾਰਾਂ ਕਰੋੜ ਲੋਕ ਇਹਦੇ ਵਿੱਚ ਸ਼ਾਮਲ ਹੋਏ ਕੱਲ ਦੀ ਰਾਤ, ਮਤਲਬ ਜਿਹੜੇ ਆਏ ਤੇ ਗਏ, ਆਏ ਤੇ ਗਏ, ਜਿਹੜੇ ਇਸ਼ਨਾਨ ਕਰਦੇ ਤੇ ਚਲੇ ਜਾਂਦੇ ਆ। ਦਸ ਤੋਂ ਬਾਰਾਂ ਕਰੋੜ ਬੰਦੇ ਦਾ ਇਕੱਠ। ਹਾਲਾਂਕਿ ਪੰਤਾਲੀ ਘਾਟ ਉੱਥੇ ਬਣਾਏ ਗਏ ਨੇ।
ਹੂੰ
ਪੰਤਾਲੀ ਘਾਟਾਂ ਦੇ ਵਿੱਚ ਜਿਹੜਾ ਇੱਥੇ ਸੰਗਮ ਤੱਟ ਸੀਗਾ ਉਹਦੇ ਉੱਤੇ ਇਹ ਜਿਹੜੀ ਭਗਦੜ ਮਚੀ। ਮਚੀ ਕਿਵੇਂ, ਇਹ ਦੱਸਿਆ ਜਾ ਰਿਹਾ ਨਿਊਜ਼ ਚੈਨਲਾਂ ਜਾਂ ਉਹਨਾਂ ਦੇ ਉੱਤੇ ਦੱਸਿਆ ਜਾ ਰਿਹਾ ਕਿ ਜਿਸ ਬੈਰੀਗੇਟਿੰਗ ਸੀਗੀ, ਦੋ ਰਸਤੇ ਬਣੇ ਹੋਏ ਸੀਗੇ ਤੇ ਉੱਥੇ ਜਿਹੜੀ ਬੈਰੀਗੇਟਿੰਗ ਆ ਉਹ ਟੁੱਟ ਗਈ।
ਹੂੰ
ਬੈਰੀਗੇਟਿੰਗ ਜਦੋਂ ਡਿੱਗੀ ਤਾਂ ਉਹ ਇੱਕਦਮ ਭਗਦੜ ਮਚ ਗਈ। ਉਹਦੇ ਨਾਲ ਹੀ ਜਿਹੜਾ ਉੱਥੇ ਇੱਕ ਚੇਂਜਿੰਗ ਰੂਮ ਬਣਾਇਆ ਗਿਆ ਸੀ, ਜਦੋਂ ਕੋਈ ਇਸ਼ਨਾਨ ਕਰਦਾ ਤੇ ਉਸ ਤੋਂ ਬਾਅਦ ਚੇਂਜ ਕੱਪੜੇ ਚੇਂਜ ਕਰਨੇ ਪੈਂਦੇ ਆ ਉਹਨੂੰ, ਤੇ ਉਹ ਜਦੋਂ ਚੇਂਜਿੰਗ ਰੂਮ ਟੈਂਟ ਸੀਗਾ ਉਹ ਥੱਲੇ ਡਿੱਗਿਆ ਤਾਂ ਉੱਥੇ ਹੋਰ ਅਫੜਾ ਤਫੜੀ ਮਚ ਗਈ।
ਹੂੰ
ਦੱਸਿਆ ਜਾ ਰਿਹਾ ਹੈ ਕਿ ਵੀਹ ਜਿਹੜੀਆਂ ਮੌਤਾਂ ਉਹ ਕਨਫਰਮ ਹੋ ਚੁੱਕੀਆਂ, ਹਾਲੇ ਤੱਕ ਕੋਈ ਪੁਸ਼ਟੀਕਰਨ ਅੰਕੜਾ ਨਹੀਂ ਆਇਆ ਇਹਦੇ ਉੱਤੇ ਜਾਂ ਕੋਈ ਕਨਫਰਮ ਅੰਕੜਾ ਨਹੀਂ ਹੈਗਾ।
ਜੀ ਬਿਲਕੁਲ। ਹੂੰ
ਵੀਹ ਜਿਹੜੀਆਂ ਮੌਤਾਂ ਦੱਸੀਆਂ ਜਾ ਰਹੀਆਂ, ਚਾਲੀ ਤੋਂ ਸੱਠ ਲੋਕ ਜਿਹੜੇ ਉਹ ਦੱਸੇ ਜਾ ਰਹੇ ਹੈ ਕਿ ਜ਼ਖਮੀ ਹੋਏ ਨੇ ਤੇ ਸੌ ਦੇ ਕਰੀਬ ਜਿਹੜੇ ਨੇ ਲੋਕ ਉਹ ਜਿਹੜੇ ਗੁੰਮ ਗਏ ਨੇ, ਗੁੰਮ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪਰਿਵਾਰ ਤੋਂ ਅਲੱਗ ਹੋ ਗਏ ਨੇ।
ਹੂੰ ਵੀ ਇੱਕ ਦੂਜੇ ਤੋਂ ਵਿਛੜ ਗਏ ਨੇ।
ਜੀ।
ਹੂੰ ਬਿਲਕੁਲ, ਇਹ ਨਾ ਉਹੀ ਗੱਲ ਆ। ਹੁਣ ਬਹੁਤ ਸਾਰੇ ਲੋਕ ਇਹਦੇ ਉੱਤੇ ਡਿਬੇਟਸ ਵੀ ਹੋ ਰਹੀਆਂ ਨੇ ਚੈਨਲਾਂ ਦੇ ਉੱਤੇ ਬੈਠ ਕੇ, ਬਹੁਤ ਸਾਰੇ ਲੋਕ ਪ੍ਰਸ਼ਾਸਨ ਨੂੰ ਵੀ ਕਸੂਰਵਾਰ ਠਹਿਰਾ ਰਹੇ ਨੇ ਕਿ ਜੀ ਪ੍ਰਸ਼ਾਸਨ ਇਹਦੇ ਪਿੱਛੇ ਕਸੂਰਵਾਰ ਆ, ਪਰ ਉਹੀ ਆਪਾਂ ਗੱਲ ਪਹਿਲਾਂ ਹੀ ਦੱਸਤੀ ਕਿ ਐਡਾ ਵੱਡਾ ਕਰਾਊਡ ਹੋ ਜਾਂਦਾ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਵੀ ਹੱਥ ਦੇ ਵਿੱਚ ਕੁਝ ਨਹੀਂ ਰਹਿੰਦਾ। ਹੁਣ ਜਿਹੜਾ ਬੈਰੀਕੇਡ ਟੁੱਟਣ ਦਾ ਕਾਰਨ ਆ, ਮੈਂ ਇਹ ਸਮਝਾਉਣਾ ਜ਼ਰੂਰ ਚਾਹਾਂਗਾ, ਕਿਉਂਕਿ ਜਿੰਨੀ ਕੁ ਅਸੀਂ ਰਿਸਰਚ ਕੀਤੀ ਜਾਂ ਉੱਥੇ ਜਿਹੜੀਆਂ ਟੀਮਾਂ ਫਿਰ ਰਹੀਆਂ ਨੇ ਉਹਨਾਂ ਦੀ ਰਿਸਰਚ ਇਹ ਦੱਸਦੀ ਹੈ ਕਿ ਜਿਹੜਾ ਘਾਟ ਤੱਕ ਨੂੰ ਜਾਣ ਦਾ ਰਸਤਾ ਸੀਗਾ ਉਹ ਇੱਕੋ ਰਸਤਾ ਸੀ ਤੇ ਇੱਕੋ ਰਸਤੇ ਦੇ ਵਿੱਚੋਂ ਉਸੇ 'ਚ ਜਾਣਾ ਸੀ ਤੇ ਉਸੇ 'ਚ ਆਉਣਾ ਸੀ, ਯਾਨੀ ਕਿ ਐਂਟਰੀ ਪੁਆਇੰਟ ਤੇ ਐਗਜ਼ਿਟ ਪੁਆਇੰਟ ਇੱਕੋ ਹੀ ਸੀਗਾ।
ਹੂੰ ਹੂੰ
ਤੇ ਜਦੋਂ ਉੱਥੇ ਇਸ਼ਨਾਨ ਕਰਨ ਦੇ ਸਮੇਂ ਸ਼ਰਧਾਲੂ ਵੱਧ ਗਏ, ਇਸ਼ਨਾਨ ਕਰਨ ਦੀ ਜਗ੍ਹਾ ਨਹੀਂ ਬਚੀ, ਤਾਂ ਜੋ ਉੱਥੇ ਕੋਈ ਹਾਦਸਾ ਨਾ ਵਾਪਰੇ। ਨਦੀ ਦੇ ਵਿੱਚ ਜਦੋਂ ਤੁਸੀਂ ਡੁਬਕੀ ਲਾ ਰਹੇ ਹੋ, ਇਸ਼ਨਾਨ ਕਰਨ, ਜੇ ਉੱਥੇ ਜ਼ਿਆਦਾ ਹੋ ਜਾਣਗੇ ਤਾਂ ਉੱਥੇ ਹਾਦਸਾ ਹੋ ਸਕਦਾ।
ਬਿਲਕੁਲ
ਤਾਂ ਉਸ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਇੱਕ ਵਾਰ ਭੀੜ ਨੂੰ ਰੋਕਤਾ, ਕਰਾਊਡ ਸੀਗਾ ਜਿਹੜਾ ਸੰਗਤ ਸੀਗੀ ਉਹਨੂੰ ਰੋਕਤਾ। ਪਰ ਜਿਹੜੀ ਸੰਗਤ ਹੁਣ ਪਤਾ ਕੁਝ ਵਿੱਚੋਂ ਹੁੰਦੇ ਆ ਨਹੀਂ ਟਲਦੇ ਗਏ। ਹੁਣ ਜੇ ਪ੍ਰਸ਼ਾਸਨ ਨੇ ਰੋਕਿਆ, ਕਿਤੇ ਬੈਰੀਕੇਡ ਲਾਇਆ ਤਾਂ ਕਿਸੇ ਕਾਰਨ ਤੋਂ ਹੀ ਲਾਏ ਹੁੰਦੇ ਆ।
ਬਿਲਕੁਲ,
ਪਰ ਜਦੋਂ ਅਸੀਂ ਉਹ ਆਪ ਮੁਹਾਰੇ ਹੋ ਕੇ ਉਹ ਕਰਦੇ ਆ, ਕਿਉਂਕਿ ਇਹ ਭੀੜ ਵਾਲੀਆਂ ਥਾਵਾਂ ਦੇ ਉੱਤੇ ਨਾ ਹੁੰਦਾ ਜਗਪ੍ਰੀਤ, ਇਹ ਸੱਚਾਈ ਆ। ਸਾਡੇ ਕੁਝ ਲੋਕ, ਸਾਡੇ ਨੌਜਵਾਨ ਜਿਹੜੇ ਕਹਿੰਦੇ ਨਹੀਂ ਕੋਈ ਨਹੀਂ ਅਸੀਂ ਤਾਂ ਜੀ ਲੰਘ ਕੇ ਜਾ ਵੜਾਂਗੇ ਬੈਰੀਕੇਡ, ਕਾਹਲੇ ਹੁੰਦੇ ਆ।
ਬੜੇ ਜਿਹੜੇ ਕਾਹਲੇ ਹੁੰਦੇ ਆ ਜਿਹਨੂੰ ਆਪਾਂ ਕਹਿ ਦਿੰਦੇ ਆ।
ਲਾਪਰਵਾਹੀ ਜਦੋਂ ਤੁਸੀਂ ਕਰਦੇ ਹੋ ਤਾਂ ਉਦੋਂ ਅਜਿਹੀਆਂ ਹੁੰਦੀਆਂ ਹੈਗੀਆਂ, ਇਹ ਕਿਤੇ ਨਾ ਕਿਤੇ ਲੱਗਦਾ ਵੀ ਲਾਪਰਵਾਹੀ ਹੋਈ ਆ ਹਨਾ।
ਕਿਸੇ ਨੇ ਸ਼ਾਇਦ ਲੰਘਣ ਦੀ ਕੋਸ਼ਿਸ਼ ਕੀਤੀ ਹੋਣੀ ਹੈ, ਕਿਉਂਕਿ ਜਿਵੇਂ ਰਿਪੋਰਟਸ ਕਹਿੰਦੀਆਂ ਨੇ ਕਿ ਦੋ ਤਿੰਨ ਬੰਦੇ ਉਹ ਬੈਰੀਕੇਡਾਂ ਦੇ ਵਿੱਚੋਂ ਅੜਕ ਕੇ ਹੇਠਾਂ ਡਿੱਗੇ।
ਜੀ
ਪੁਲ ਪੁਲ ਦੀ ਇਹ ਦੱਸੀ ਜਾ ਰਹੀ ਹੈ, ਜਿਹੜਾ ਘਾਟ ਨੂੰ ਜਾਂਦਾ ਪੁਲ ਆ, ਤਾਂ ਪੁਲ ਤੋਂ ਹੇਠਾਂ ਡਿੱਗੇ। ਤਾਂ ਉਹਨਾਂ ਨੂੰ ਦੇਖ ਕੇ ਲੋਕਾਂ ਦੇ ਵਿੱਚ, ਕਿਉਂਕਿ ਦਿਲ ਛੋਟੇ ਹੁੰਦੇ ਆ, ਦਹਿਲ ਜਾਂਦੇ ਆ, ਖਾਸ ਤੌਰ ਦੇ ਉੱਤੇ ਜਿਹੜੀਆਂ ਮਹਿਲਾਵਾਂ ਹੁੰਦੀਆਂ ਨੇ, ਚੀਕਾਂ ਮਾਰਨੇ ਸ਼ੁਰੂ ਕਰ ਦਿੰਦੇ। ਜਦੋਂ ਇੱਕ ਵਾਰੀ ਰੌਲਾ ਪੈ ਗਿਆ ਤਾਂ ਫਿਰ ਭੱਗ ਦੌੜ ਮਚਦੀ ਹੈ, ਤੇ ਜਦੋਂ ਭੱਗ ਦੌੜ ਮਚਦੀ ਹੈ ਤੇ ਉਦੋਂ ਕੁਝ ਵੀ ਆਸੇ-ਪਾਸੇ ਭੀੜ ਆ ਨਾ ਜਿਹੜੀ, ਉਹ ਦੇਖਦੀ ਨਹੀਂ ਆ ਵੀ ਉਹਦੇ ਰਾਹ 'ਚ ਕੀ ਆ ਰਿਹਾ ਹੈਗਾ, ਕੀ ਹੋ ਰਿਹਾ। ਉਹੀ ਤੁਹਾਡੀ ਗੱਲ, ਫਿਰ ਉਹਨਾਂ ਦੇ ਵਿੱਚੋਂ ਕਿਸੇ ਕੋਈ ਵੱਜਿਆ, ਉਹ ਜਿਹੜਾ ਚੇਂਜਿੰਗ ਰੂਮ ਬਣਾਇਆ ਹੋਇਆ ਸੀਗਾ, ਉਹ ਪੈਪਾਂ ਗੱਡੀਆਂ ਹੋਈਆਂ ਸੀ, ਕਿਉਂਕਿ ਉੱਥੇ ਕੋਈ ਕੰਧਾਂ ਕੱਢ ਕੇ ਚੇਂਜਿੰਗ ਰੂਮ ਤਾਂ ਬਣੇ ਨਹੀਂ ਹੋਏਗੇ, ਟੈਂਟ ਲਾ ਕੇ ਚੇਂਜਿੰਗ ਰੂਮ ਬਣਾਏ ਹੋਏ ਆ, ਤਾਂ ਉਹ ਵੱਜਿਆ ਉਹਦੇ ਵਿੱਚ ਤੇ ਉਹ ਡਿੱਗ ਪਿਆ।
ਬਿਲਕੁਲ
ਜਦੋਂ ਉਹ ਡਿੱਗਿਆ, ਹੁਣ ਜਿਹੜੀਆਂ ਰਾੜਾਂ ਸੀਗੀਆਂ ਉਹ ਕਿਸੇ ਨਾ ਕਿਸੇ ਦੇ ਵੱਜੀਆਂ, ਉੱਪਰ ਚੀਜ਼ਾਂ ਹੋਈਆਂ, ਤਾਂ ਉਹਦੇ ਕਰਕੇ ਸਾਰਾ ਘਟਨਾਕ੍ਰਮ ਵਾਪਰਿਆ। ਹਾਲਾਂਕਿ ਇਸ ਤੋਂ ਬਾਅਦ ਹੁਣ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਜਿੰਨੇ ਵੀ ਸ਼ਰਧਾਲੂ ਉੱਥੇ ਜਾ ਰਹੇ ਸੀ ਉਹਨਾਂ ਨੂੰ ਦੂਰ ਹੀ ਜਿਹੜਾ praygraj ਪਹੁੰਚਣ ਤੋਂ ਪਹਿਲਾਂ ਹੀ ਰੋਕ ਦਿੱਤਾ ਗਿਆ ਹੈਗਾ।
ਜੀ ਬਿਲਕੁਲ ਰੋਕ ਵੀ ਦਿੱਤਾ ਗਿਆ, ਪਲੱਸ ਜਿਹੜੀਆਂ ਉਹ ਡਾਈਵਰਜਨਸ ਬਣਾਈਆਂ ਹੋਈਆਂ ਉਹਨਾਂ ਨੇ ਵੀ ਭੀੜ ਨੂੰ ਤੁਸੀਂ ਕਾਬੂ ਕਿਵੇਂ ਕਰਨਾ, ਤਾਂ ਉਹਨਾਂ ਨੇ ਡਾਈਵਰਜਨਸ ਦੇ ਉੱਤੇ ਜਿਹੜਾ ਖਾਲੀ ਸੜਕਾਂ ਸੀ ਜਾਂ ਖਾਲੀ ਰਾਹ ਸੀ ਜਿਹੜੇ, ਉਹਨਾਂ ਤੇ ਉੱਤੇ ਜਿਹੜੇ ਸ਼ਰਧਾਲੂ ਆ ਡਾਇਵਰਟ ਕਰ ਦਿੱਤੇ ਨੇ।
ਹੂੰ
ਨਾਲ ਹੀ ਨਾਲ ਮੋਦੀ ਸਾਹਿਬ ਦੀ ਵੀ ਜਿਹੜੀ ਗੱਲ ਹੋਈ, ਯੋਗੀ ਚੀਫ ਮਿਨਿਸਟਰ ਨੇ ਯੂਪੀ ਦੇ, ਉਹਨਾਂ ਨਾਲ ਗੱਲ ਹੋਈ। ਅਮਿਤ ਸ਼ਾਹ ਇਸ ਮਸਲੇ ਦੇ ਉੱਤੇ ਬਣੇ ਹੋਏ ਨੇ ਲਗਾਤਾਰ ਕਿ ਉਹਨਾਂ ਨੂੰ ਇਸ ਗੱਲ ਦੀ ਫਿਕਰ ਹੈ ਕਿਉਂਕਿ mahakumbh ਤੇ ਸਾਰੀ ਜਿਹੜੀ ਇੰਟਰਨੈਸ਼ਨਲ ਮੀਡੀਆ ਉਹਦੀ ਨਜ਼ਰ ਹੈ, ਕਿਉਂਕਿ ਬਹੁਤ ਸਾਰੇ ਆਪਾਂ ਦੇਖੇ ਨੈਸ ਡੇਲੀ ਤੇ ਹੋਰ ਬਹੁਤ ਸਾਰੇ ਜਿਹੜੇ ਯੂਟਿਊਬਰ ਚੈਨਲ ਨੇ ਉਹ ਉਹ mahakumbh ਪਹੁੰਚੇ ਨੇ, ਉਹਨਾਂ ਨੇ ਉਹ ਮਤਲਬ ਆਪਦਾ ਐਕਸਪੀਰੀਅੰਸ ਵੀ ਸ਼ੇਅਰ ਕਰ ਰਹੇ ਹੈ, ਨਾਲ ਹੀ ਨਾਲ ਉਹ ਦੱਸ ਰਹੇ ਹੈ ਕਿ ਦੁਨੀਆ ਤੇ ਇਹੋ ਜਿਹਾ ਇਕੱਠ ਪਹਿਲੀ ਵਾਰੀ ਹੋਇਆ ਜਿੱਥੇ ਕਿ ਟੋਟਲ ਪੰਤਾਲੀ ਤੋਂ ਛਿਆਲੀ ਕਰੋੜ ਬੰਦੇ ਦਾ ਇਕੱਠ ਦੱਸਿਆ ਜਾ ਰਿਹਾ ਕਿ ਉੱਥੇ ਪਹੁੰਚੇਗਾ, ਮਤਲਬ ਜਿਹੜਾ ਕੁੰਭ ਅਟੈਂਡ ਕਰੂਗਾ ਜਾਂ ਡੁਬਕੀ ਮਾਰੂਗਾ, ਉਹਦੇ ਅੰਦਰ ਇਸ਼ਨਾਨ ਕਰੂਗਾ।
ਹੂੰ
ਤਾਂ ਇਹ ਬੜ ਇਹ ਆਪਦੇ ਆਪ ਦੇ ਵਿੱਚ ਇੱਕ ਵਰਲਡ ਰਿਕਾਰਡ ਹੈ, ਕਿਉਂਕਿ ਜਿੱਥੋਂ ਤੁਸੀਂ ਦੇਖੋ ਕਿ ਦੁਨੀਆ 'ਚ ਇਹੋ ਜਿਹਾ ਇਕੱਠ ਕਿਤੇ ਨਹੀਂ ਹੁੰਦਾ। ਬਾਹਰੋਂ ਵੀ ਆਸਟ੍ਰੇਲੀਆ ਤੋਂ, ਕੈਨੇਡਾ ਤੋਂ ਲੋਕ ਜਾਂ ਹੋਰ ਜਿੱਥੇ ਜਿੱਥੇ ਵੀ ਇੰਡੀਅਨ ਵਸਦੇ ਨੇ, ਉੱਥੋਂ ਇੰਡੀਆ ਸਪੈਸ਼ਲੀ praygraj ਪਹੁੰਚ ਰਹੇ ਨੇ। ਤੁਸੀਂ ਬਲੀਵ ਨਹੀਂ ਕਰੋਗੇ ਕਿ ਪ੍ਰਯਾਗ ਦਿੱਲੀ ਤੋਂ ਲੰਡਨ ਦੀ ਫਲਾਈਟ ਸਸਤੀ ਹੈ ਤੇ praygraj ਦੀ ਮਹਿੰਗੀ ਹੈ।
ਹੂੰ
ਇਹ ਤੁਸੀਂ ਮੈਂ ਪਹਿਲੀ ਵਾਰੀ ਆਪਦੀ ਲਾਈਫ 'ਚ ਵੇਖਿਆ ਹੋਊਗਾ ਕਿ ਇੰਟਰਨੈਸ਼ਨਲ ਫਲਾਈਟ ਸਸਤੀ ਹੈ ਤੇ ਜਿਹੜੀ ਡੋਮੈਸਟਿਕ ਫਲਾਈਟ ਹੈ praygraj ਦੀ ਉਹ ਇੰਨੀ ਮਹਿੰਗੀ ਹੋ ਚੁੱਕੀ ਹੈ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਹੱਥ ਵੀ ਕੁਛ ਨਹੀਂ ਹੁੰਦਾ, ਜਦੋਂ ਇੰਨੀ ਭੀੜ ਹੋ ਜੇ ਇਕੱਠੀ ਤਾਂ ਪ੍ਰਸ਼ਾਸਨ ਦੇ ਹੱਥ ਵੱਸ ਨਹੀਂ ਹੁੰਦਾ ਕੁਛ। ਪਰ ਫਿਰ ਵੀ ਜਿਹੜੀ ਭੀੜ ਨੂੰ ਮੈਨੇਜ ਕਰਨ ਵਾਸਤੇ ਉਹਨਾਂ ਨੇ ਪ੍ਰਬੰਧ ਕੀਤੇ ਨੇ ਉਹ ਵੀ ਕਾਬਿਲੇ ਤਾਰੀਫ ਹੈ, ਵੀ ਕੋਈ ਵੀ ਉੱਥੇ ਇਕੱਠ ਇੰਨਾ ਸੰਭਾਲਣਾ ਬਹੁਤ ਮੁਸ਼ਕਲ ਹੁੰਦਾ।
ਬਿਲਕੁਲ ਜਗਪ੍ਰੀਤ, ਹੂੰ ਬਿਲਕੁਲ, ਇਹ 'ਚ ਤਾਂ ਕੋਈ ਸ਼ੱਕ ਨਹੀਂ। ਉੱਥੇ ਡੀਜੀਪੀ ਖੁਦ ਮੌਜੂਦ ਨੇ, ਏਡੀਜੀਪੀ ਲਾ ਉੱਥੇ ਮੌਜੂਦ ਨੇ, ਹੋਮ ਮਿਨਿਸਟਰੀ ਦੇ ਵਿੱਚ ਜੇ ਗੱਲ ਕੀਤੀ ਜਾਵੇ ਜਿਹੜੇ ਅਧਿਕਾਰੀ ਨੇ, ਸੀਐਮ ਯੋਗੀ ਨੇ, ਆਦਿੱਤਿਆਨਾਥ ਨੇ ਖੁਦ ਜਾਣਕਾਰੀ ਦਿੱਤੀ ਹੈ ਕਿ ਮੇਰਾ ਪੂਰਾ ਪ੍ਰਸ਼ਾਸਨ ਡੇ ਵਨ ਤੋਂ, ਜਦੋਂ ਤੋਂ ਇਹ mahakumbh ਦੀ ਸ਼ੁਰੂਆਤ ਹੋਈ ਹੈ, ਉੱਥੇ ਮੌਜੂਦ ਆ, ਅਸੀਂ ਤਿਆਰੀਆਂ ਦੇ ਵਿੱਚ, ਸਾਨੂੰ ਪਹਿਲਾਂ ਪਤਾ ਸੀ। ਬਾਕੀ ਜੇ ਯੋਗੀ ਆਦਿੱਤਿਆਨਾਥ ਨੂੰ ਦੇਖਿਆ ਜਾਵੇ ਤਾਂ ਖੁਦ ਇੱਕ ਤੁਸੀਂ ਉਹਨਾਂ ਦੇ ਪਹਿਰਾਵੇ ਜਾਂ ਉਹਨਾਂ ਨੂੰ ਦੇਖ ਸਕਦੇ ਹੋ ਕਿ ਉਹ ਖੁਦ ਇੱਕ ਕਿੱਡੇ ਵੱਡੇ ਭਗਤ ਨੇ ਤੇ ਖੁਦ ਇੱਕ ਸਾਧੂ ਸੰਤ ਪਹਿਰਾਵੇ ਦੇ ਵਿੱਚ ਉਹ ਰਹਿੰਦੇ ਨੇ, ਤਾਂ ਉਹ ਬਖੂਬੀ ਸਮਝਦੇ ਆ ਸ਼ਰਧਾ ਭਾਵਨਾ ਨੂੰ ਲੋਕਾਂ ਦੀਆਂ ਨੂੰ, ਉਹ ਸਮਝਦੇ ਆ ਸੰਗਤ ਦੀ ਭਾਵਨਾ ਨੂੰ। ਹਾਲਾਂਕਿ ਇਹਦੇ ਵਿੱਚ ਰਾਜਸੀ ਜਿਹੜੇ ਹੁੰਦੀ ਆ, ਰਾਜਨੀਤੀ ਵੀ ਹਰ ਥਾਂ ਦੇ ਉੱਤੇ ਹੁੰਦੀ ਹੈ, ਇਹਦੇ ਤੇ ਰਾਜਨੀਤਿਕ ਵਿਰੋਧੀ ਤਾਕਤਾਂ ਇਹ ਕਹਿ ਰਹੀਆਂ ਨੇ ਜੀ ਉੱਥੇ ਵੀ ਆਈ ਪੀ ਕਲਚਰ ਚਲਾਇਆ ਗਿਆ ਜੀ, ਵੀ ਆਈ ਪੀ ਦੇ ਕਰਕੇ ਜਿਹੜਾ ਮਾਹੌਲ ਉਹ ਹੋਇਆ। ਪਰ ਇਹਦੇ ਵਿੱਚ ਮੈਨੂੰ ਲੱਗਦਾ ਕਿ ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਸ਼ਰਧਾ ਦਾ ਇੱਕ ਸਥਾਨ ਆ, ਸ਼ਰਧਾ ਲੈ ਕੇ ਹਰ ਕੋਈ ਇੱਥੇ ਆਉਂਦਾ ਗਾ। ਹਾਂ, ਜੇ ਕਿਤੇ ਇਹੋ ਜਿਹੀਆਂ ਕੁਝ ਕਰ ਦਿੰਦੇ ਆ ਪ੍ਰਸ਼ਾਸਨ ਦੇ ਵਿੱਚ, ਕਈ ਵਾਰ ਕੋਈ ਅਫਸਰਸ਼ਾਹੀ ਹੁੰਦੀ ਹੈ ਕਰ ਦਿੰਦੀ ਹੈ ਕੋਈ ਮਾੜਾ ਮੋਟਾ ਵੀ ਆਈ ਪੀ, ਤਾਂ ਉਹ ਹਰ ਥਾਂ ਹੁੰਦਾ। ਪਰ ਲੋਕਾਂ ਨੂੰ ਇੱਕ ਸੰਜਮ ਤੇ ਠਹਿਰਾਅ ਬਣਾ ਕੇ ਚੱਲਣਾ ਚਾਹੀਦਾ ਗਾ। ਅਸੀਂ ਵੀ ਇਹੀ ਅਪੀਲ ਕਰਦੇ ਹਾਂ ਜਿਹੜੇ ਜਾ ਵੀ ਰਹੇ ਆ। ਇੱਕ ਇਹ ਬਹੁਤ ਹੁੰਦਾ ਜਗਪ੍ਰੀਤ ਕਿ ਨਾ ਇੱਕ ਸਾਡੇ ਮਨ 'ਚ ਇਹ ਹੁੰਦਾ ਕਿ ਯਾਰ ਅਸੀਂ ਰਹਿ ਨਾ ਜਾਈਏ, ਅਸੀਂ ਪਹਿਲਾਂ ਪਹਿਲਾਂ ਜਾ ਕੇ ਉੱਥੇ ਇਸ਼ਨਾਨ ਕਰ ਆਈਏ ਜਾਂ ਮੱਥਾ ਟੇਕ ਲਈਏ। ਹੁਣ ਦੇਖੋ ਇਹ I think ਨੌ ਖਣੀ ਦਸ ਫਰਵਰੀ ਤੱਕ ਇਹ ਚੱਲਣਾ ਗਾ, ਹਨਾ, ਤਾਂ ਤੇਈ ਫਰਵਰੀ ਤੱਕ ਇਹ ਚੱਲਣਾ, ਤਾਂ ਸਮਾਂ ਬਹੁਤ ਪਿਆ ਹਜੇ
ਨਹੀਂ, ਤੇਈ ਫਰਵਰੀ ਤੱਕ, ਤੇਈ ਫਰਵਰੀ ਤੱਕ ਹੈ ਸ਼ਾਇਦ। ਨਹੀਂ, ਮੈਂ ਤਾਂ ਹੀ ਮੈਂ ਲੋਕਾਂ ਨੂੰ ਵੀ ਇੱਥੋਂ ਇਹੀ ਅਪੀਲ ਹੈ ਕਿ ਜਿਹੜੇ ਵੀ ਲੋਕ ਇਹ ਅਟੈਂਡ ਕਰਨ ਜਾ ਰਹੇ ਨੇ mahakumbh, ਤਾਂ ਉਹਨਾਂ ਨੂੰ ਇਹ ਅਪੀਲ ਹੈ ਸਾਡੇ ਰਾਹੀਂ ਕਿ ਆਪਣੀ ਆਪਣੀ ਜਾਨ ਦੇ ਮਤਲਬ ਧਿਆਨ ਤੁਸੀਂ ਆਪ ਰੱਖਣਾ ਹੈ। ਕਿਸੇ ਨੇ ਤੁਸੀਂ ਕਿਸੇ ਦੇ ਭਰੋਸੇ ਨਾ ਜਾਓ। ਜਿੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਉੱਥੇ ਅਵੋਇਡ ਕਰੋ ਜਾਣਾ। ਦੂ ਤੁਸੀਂ ਦੂਸਰੇ ਰਾਹ ਤੋਂ, ਹੋ ਸਕਦਾ ਉਹ ਲੰਬਾ ਹੋਵੇ, ਪਰ ਦੂਸਰੇ ਰਾਹ ਤੋਂ, ਸੇਫੈਸਟ ਰਾਹ ਤੋਂ ਜਾਓ।
ਜੀ।
ਕਿੰਨੇ ਕੁ ਮਿੰਟ ਦਾ ਹੋ ਗਿਆ?